ਠੀਕ ਹੈ ਜਿਹੜਾ ਵੇਚਦਾ ਆ ਔਰ ਚਿੱਟੇ ਦੀ ਤਸਕਰੀ ਕਰਦਾ ਜਾਂ ਕੋਈ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੀ ਤਸਕਰੀ ਕਰਦਾ ਚਾਹੇ ਉਹ ਮੈਡੀਕਲ ਨਸ਼ਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਹੋਵੇ ਜਿਹੜਾ ਤਸਕਰ ਜਿਹੜਾ ਪੱਠਾ ਬਿਠਾ ਰਿਹਾ ਤੁਹਾਡੇ ਪਿੰਡ ਦਾ ਤੁਹਾਡੇ ਇਲਾਕੇ ਦਾ ਉਸ ਬੰਦੇ ਨੂੰ ਆਪਾਂ ਕਿਸੇ ਵੀ ਹਾਲਤ ਵਿੱਚ ਬਖਸ਼ ਨਹੀਂ ਤੋਂ ਭਾਵੇਂ ਕਿਸੇ ਦਾ ਸਾਥ ਹੋਵੇ ਵਾਈਗੁਰ ਕੀ ਕੀ ਫਤੇ ਮੈਂ ਤੁਹਾਡਾ ਸਬਦਾ ਛੋਟਾ ਭਰਾ ਸਤਨਾਮ ਸਿੰਘ ਜਲਵਾਹਾ ਚੇਅਰਮੈਨ ਅੰਪਰੂਵਮੈਂਟ ਪਾਸ ਨਮਾਸ਼ਾਦ ਅੱਜ ਤੁਸੀਂ ਸਾਰੇ ਸਰਕਾਰਯੁੱਗ ਪਿੰਡਾਂ ਦੇ ਪੰਜ ਸਰਪੰਚ ਨੰਬਰਦਾਰ ਮੋਤਵਰ ਵਿਅਕਤੀ ਆਏ ਹੋ ਪਹਿਲਾਂ ਤਾਂ ਤੁਹਾਡਾ ਸਾਰਿਆਂ ਨੂੰ ਸਾਰਿਆਂ ਨੂੰ ਮੈਂ ਜੀ ਆਇਆਂ ਆ ਆਰਦਾ ਤੁਹਾਡਾ ਵੈਲਕਮ ਕਰਦਾ ਕਿ ਤੁਸੀਂ ਦਾਸ ਦੇ ਦਫ਼ਤਰ ਵਿੱਚ ਆਏ ਹੋ ਅੱਜ ਦੀ ਮੀਟਿੰਗ ਦਾ ਮੁੱਖ ਅਜੰਡਾ ਹੈਗਾ ਕਿ ਜੋ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਉਹਦੇ ਵਿੱਚ ਆਪਾਂ ਪਿੰਡਾਂ ਦੇ ਵਿੱਚੋਂ ਕਿੱਦਾਂ ਨਸ਼ਾ ਤਸਕਰਾਂ ਨੂੰ ਖਤਮ ਕਰਨਾ ਹੈ ਕਿੱਦਾਂ ਉਹਨਾਂ ਨੂੰ ਇਸ ਧੰਦੇ ਨੂੰ ਬੰਦ ਕਰਵਾਉਣਾ ਹੈ ਉਹਦੇ ਸਬੰਧੀ ਜਿਹੜੀ ਅੱਜ ਦੀ ਇਹ ਮੀਟਿੰਗ ਵਿਸ਼ੇਸ਼ ਤੌਰ ਤੇ ਰੱਖੀ ਗਈ ਹੈ ਕਿਉਂਕਿ ਕੱਲ ਪੰਜਾਬ ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਪੰਜਾਬ ਦੇ ਪ੍ਰਿਵਾਰੀ ਲਾਏ ਗਏ ਆ ਸ਼੍ਰੀ ਮਨੀਸ਼ ਸੋਧਿਆ ਜੀ ਜਿਹੜੇ ਦਿੱਲੀ ਦੇ ਸਿੱਖਿਆ ਮੰਤਰੀ ਸੀ ਆਪਣੀ ਸਰਕਾਰ ਖਤਮ ਕਰਨਾ ਫਤਮ ਤਾ ਹੋਣਾ ਜੇ ਤੁਸੀਂ ਸਾਰੇ ਸਹਿਯੋਗ ਕਰੋ ਦਿਓਗੇ ਸਾਥ ਦੀ ਸਾਰੇ ਔਰ ਮੈਂ ਤੁਹਾਨੂੰ ਇੱਕ ਦਲ ਦਾ ਰੰਨਾ ਤੁਹਾਡੇ ਨਾਲ ਵੀ ਪੰਜਾਬ ਸਰਕਾਰ ਹਰ ਕੰਮ ਤੇ ਤੁਹਾਡਾ ਜਿਹੜਾ ਜਾਇਜ਼ ਕੰਮ ਆ ਉਥੇ ਠੋਕ ਵਜਾ ਕੇ ਨਾਲ ਰੱਖਣੇ ਠੀਕ ਹੈ ਜੀ ਜਿਹੜਾ ਬੀਜਤਾ ਆ ਔਰ ਚਿੱਕੇ ਦੀ ਤਸਕਰੀ ਕਰਦਾ ਜਾਂ ਕੋਈ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੀ ਤਸਕਰੀ ਕਰਦਾ ਚਾਹੇ ਮੈਡੀਕਲ ਨਸ਼ਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਹੋਵੇ ਜਿਹੜਾ ਤਸਕਰ ਜਿਹੜਾ ਪੱਠਾ ਬਿਠਾ ਰਿਹਾ ਤੁਹਾਡੇ ਪਿੰਡ ਦਾ ਤੁਹਾਡੇ ਇਲਾਕੇ ਦਾ ਉਸ ਬੰਦੇ ਨੂੰ ਆਪਾਂ ਕਿਸੇ ਵੀ ਹਾਲਤ ਵਿੱਚ ਨਹੀਂ ਧੋਪਾਵੇ ਕਿਸੇ ਦਾ